ਇਨ ਬਰੀਡ ਦੇ ਵਿੱਚ ਨਾ ਮੈਂ ਕਾਫੀ ਬੰਦਿਆਂ ਤੋਂ ਸੁਣਿਆ ਹੈਗਾ, ਉਹ ਕਹਿੰਦੇ ਵੀ ਕੋਈ ਤਾਂ ਇਨ ਬਰੀਡ ਨੂੰ ਮਾੜਾ ਮੰਨਦੇ ਆ ਤੇ ਕਈ ਕਹਿੰਦੇ ਵੀ ਇਨ ਬਰੀਡ ਬੜੀਆ ਬੈਸਟ ਹੈ। ਜੇ ਕੋਈ ਜਾਨਵਰ ਦੇ ਵਿੱਚ ਮੰਨ ਲਓ ਕਿਸੇ ਚ ਡਿਜ਼ੀਜ਼ ਹੈ, ਕੋਈ ਵੀ ਘਾਟ ਆ, ਉਹ ਨੈਕਸਟ ਜਨਰੇਸ਼ਨ ਦੇ ਵਿੱਚ ਉਹ ਡਬਲ ਹੋ ਕੇ ਜਾਊਗੀ ਉਹ। ਤੇ ਜੇ ਕਹਿੰਦੇ ਵੀ ਖੂਬੀ ਆ ਤੇ ਇਨ ਬਰੀਡ ਦੇ ਵਿੱਚ ਉਹਨਾਂ ਦਾ ਕਹਿਣਾ ਹੈਗਾ, ਬੜੇ ਬੜੇ ਮਹਾਰਥੀ ਬੰਦੇ ਜਿਨ੍ਹਾਂ ਦੇ ਨਾਮ ਬਹੁਤ ਬਣੇ ਹੋਏ ਆ, ਮੈਂ ਉਹਨਾਂ ਦਾ ਨਾਮ ਨਹੀਂ ਬੋਲਦਾ, ਤੇ ਥੋੜੇ ਥੋੜੇ ਪਿੱਛੇ ਵੀ ਹੋ ਜਾਓ, ਡੋਰ ਸਾਹਿਬ ਇਸ਼ਾਰਾ ਕਰੀ ਜਾਂਦੇ ਆ। ਤੇ ਉਹ ਕਹਿੰਦੇ ਵੀ ਇਨ ਬਰੀਡ ਆ ਜਿਹੜੀ ਉਹ ਕਰਾਉਣੀ ਚਾਹੀਦੀ ਆ, ਤੇ ਤੁਸੀਂ ਗੱਲ ਕੀਤੀ ਵੀ ਇਨ ਬਰੀਡ ਨਹੀਂ ਹੋਣੀ ਚਾਹੀਦੀ, ਇਹਦੇ ਤੇ ਥੋੜੀ ਜਿਹੀ ਗੱਲ ਕਰੋ।
ਦੇਖੋ, ਵੈਸੇ ਡਿਟੇਲ ਦੇ ਵਿੱਚ ਜਾਈਏ ਤਾਂ ਆਪਣਾ ਬਹੁਤ ਲੰਮਾ ਇਸ ਚੀਜ਼ ਤੇ ਲੈਕਚਰ ਚਲਾ ਜਾਊਗਾ। ਮੈਂ ਸ਼ਾਰਟ ਦੇ ਵਿੱਚ ਦੱਸਦਾ ਕ੍ਰਾਸ ਬਰੀਡ ਤੇ ਇਨ ਬਰੀਡ ਕੀ ਚੀਜ਼ ਹੁੰਦੀ ਹੈਗੀ। ਕ੍ਰਾਸ ਬਰੀਡ ਹੁੰਦੀ ਹੈ ਜਿਵੇਂ ਕਿ ਅੱਜ ਤੋਂ ਪਹਿਲਾਂ ਪੱਚੀ ਤੀਹ ਸਾਲ ਪਹਿਲਾਂ ਬਾਹਰ ਦੀਆਂ ਹੋਰ ਸਟੇਟਾਂ ਦੀਆਂ ਬਰੀਡਸ, ਜਿਵੇਂ ਹੈਦਰਾਬਾਦੀ ਬਰੀਡ, ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਗੁਲਾਬੀ ਸਕਿਨ, ਠੀਕ ਹੈ। ਇਹ ਕਿੱਥੋਂ ਆਈ? ਅਦਰ ਸਟੇਟ ਦੇ ਵਿੱਚੋਂ ਜਦੋਂ ਬਰੀਡ ਆਪਾਂ ਲਿਆ ਕੇ ਬੀਟਲ ਨਾਲ ਕ੍ਰਾਸ ਕਰਵਾਤੀ ਤਾਂ ਉਹਦੇ ਵਿੱਚ ਕਲਰਫੁਲ ਜਿਹੜੀ ਕਿ ਬਰੀਡ ਆ ਹੋ ਕੇ ਆਪਣੇ ਕੋਲੇ ਆਈ, ਠੀਕ ਹੈ, ਲੱਗੀ। ਜਦੋਂ ਇੱਕ ਬਰੀਡ ਦਾ ਦੋ ਦੂਜੀ ਬਰੀਡ ਨਾਲ ਕ੍ਰਾਸ ਹੁੰਦਾ, ਉਸ ਨੂੰ ਆਪਾਂ ਕ੍ਰਾਸ ਬਰੀਡ ਕਹਿੰਦੇ ਆ। ਉਹਦੇ ਵਿੱਚ ਆਪਾਂ ਨੂੰ ਨੁਕਸਾਨ ਇਹ ਹੈ ਕਿ ਅੱਗੇ ਦੁੱਧ ਦੀ ਪ੍ਰੋਡਕਸ਼ਨ, ਅੱਗੇ ਹਾਈਟ ਲੈਂਥ ਜਾਨਵਰ ਦੀ ਵੱਧ ਕੇ ਨਹੀਂ ਆਊਗੀ, ਘੱਟ ਕੇ ਹੀ ਆਊਗੀ, ਠੀਕ ਹੈ। ਮਾਰਕੀਟ ਨੂੰ ਲੈ ਕੇ ਆਪਾਂ ਦੇਖੀਏ ਜਾਨਵਰ ਦੇ ਵਿੱਚ ਉਹਦੀ ਕੁਆਲਿਟੀ ਘਟੂਗੀ ਤਾਂ ਆਪਣਾ ਰੇਟ ਆਪਣੇ ਆਟੋਮੈਟਿਕ ਹੀ ਡਾਊਨ ਜਾਣਗੇ। ਤੇ ਇਨਬਰੀਡਿੰਗ ਦੇ ਵਿੱਚ ਮੈਂ ਤੁਹਾਨੂੰ ਕਹਾਂ ਕਿ ਇੱਕ ਬਰੀਡ ਹੈ ਜੋ ਅੱਜ ਜਿਵੇਂ ਰਿੰਗ ਦੇ ਵਿੱਚ ਬੱਕਰਾ ਖੜਾ ਹੈਗਾ, ਇਸੇ ਦੀ ਜਿਹੜੇ ਮਤਲਬ ਅੱਗੇ ਫੀਮੇਲਸ ਹੋਣਗੀਆਂ ਜ਼ਿਆਦਾ, ਤਾਂ ਆਪਾਂ ਉਹਨਾਂ ਦਾ ਨੀਅਰਲੀ ਮਤਲਬ ਜੋ ਕ੍ਰਾਸ ਹੈ ਬਲੱਡ ਦਾ ਆਪਾਂ ਕਰਵਾਉਂਦੇ ਰਹੀਏ, ਜਿਵੇਂ ਘੋੜਿਆਂ ਦੇ ਵਿੱਚ ਵੀ ਨਹੀਂ ਕਰਵਾਉਂਦੇ, ਤਾਂ ਫਿਰ ਇਹਦੇ ਨਾਲ ਜੋ ਤੁਸੀਂ ਸਵਾਲ ਕੀਤਾ ਸੀਗਾ ਕਿ ਬਿਮਾਰੀ ਜ਼ਿਆਦਾ ਆਉਂਦੀ ਹੈ ਜਾਂ ਨਹੀਂ ਆਉਂਦੀ, ਇਹ ਸਾਇੰਟੀਫਿਕਲੀ ਮਤਲਬ ਰੀਜ਼ਨ ਹੈਗਾ ਕਿ ਬਿਮਾਰੀ ਫਾਰਮ ਦੇ ਵਿੱਚ ਜ਼ਿਆਦਾ ਆਊਗੀ। ਚਾਹੇ ਤੁਸੀਂ ਇੱਕ ਸਾਈਡ ਤੇ ਇਨਬਰੀਡਿੰਗ ਕਰਕੇ ਦੇਖ ਲਿਓ। ਕੁਝ ਲੋਕ ਕਹਿੰਦੇ ਆ ਕਿ ਇਨਬਰੀਡਿੰਗ ਨਾਲ ਨਸਲ ਹੋਰ ਸੁਧਰਦੀ ਹੈ, ਪਰ ਇਹ ਗਲਤ ਹੈ। ਇਸ ਚੀਜ਼ ਤੇ ਦੇਖੋ ਜੀ ਰਿਸਰਚ ਹੋਈ ਹੈਗੀ, ਅਸੀਂ ਖੁਦ ਸੀ I R G Mathura, ਕੇਂਦਰੀ ਬੱਕਰੀ ਅਨੁਸੰਧਾਨ ਸੰਸਥਾਨ ਜਿਹੜਾ ਮਥੁਰਾ ਦੇ ਵਿੱਚ ਯੂਪੀ 'ਚ ਹੈ, ਉੱਥੋਂ ਟ੍ਰੇਨਿੰਗ ਲਈ ਹੈ। ਉੱਥੇ ਸਾਇੰਟਿਸਟ ਜਿਨ੍ਹਾਂ ਦਾ ਕਿ ਚਾਲੀ ਚਾਲੀ ਸਾਲਾਂ ਦਾ ਤਜਰਬਾ ਹੈ, ਠੀਕ ਹੈ, ਉਹ ਚੀਜ਼ਾਂ ਮਤਲਬ ਉਹਨਾਂ ਨੇ ਰਿਸਰਚ ਕਰੀ ਹੋਈ ਹੈ, ਫੇਰ ਹੀ ਇਸ ਚੀਜ਼ ਨੂੰ ਮਾੜਾ ਤੇ ਚੰਗਾ ਦੱਸਿਆ ਹੋਇਆ ਹੈ। ਕ੍ਰਾਸ ਬਰੀਡ ਦੋ ਨਸਲਾਂ ਦਾ ਜਦੋਂ ਬਰੀਡ ਦਾ ਆਪਣਾ ਕ੍ਰਾਸ ਹੁੰਦਾ ਤਾਂ ਕਿ ਜਿਹੜੀ ਨਵੀਂ ਨਸਲ ਬਣਦੀ ਹੈ ਉਹਦੇ ਵਿੱਚ ਆਪਾਂ ਨੂੰ ਘਾਟਾ ਹੈ, ਠੀਕ ਹੈ। ਕਦੇ ਵੀ ਕ੍ਰਾਸ ਬਰੀਡ ਨਾ ਕਰਾਓ। ਬੀਟਲ ਬੱਕਰੀ ਹੈ ਤੇ ਬੀਟਲ ਹੀ ਬੱਕਰਾ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ। ਤੁਸੀਂ ਅੱਗੇ ਦੋ ਚਾਰ ਸਾਲਾਂ ਦੇ ਵਿੱਚ ਬੜੀ ਜਲਦੀ ਆਪਣੀ ਬਰੀਡ ਇੰਪਰੂਵ ਕਰ ਸਕਦੇ ਹੋ। ਤੇ ਇਨਬਰੀਡਿੰਗ ਦੇ ਵਿੱਚ ਨੀਅਰਲੀ ਕਲੋਜ਼ ਰਿਲੇਸ਼ਨ ਆਪਣੇ ਮੈਟਿੰਗ ਨਹੀਂ ਕਰਵਾਉਣੀ ਚਾਹੀਦੀ। ਜਿਵੇਂ ਬੱਕਰੇ ਦੇ ਵਿੱਚ ਭੈਣ ਦਾ ਭਾਈ ਦਾ ਰਿਸ਼ਤਾ ਹੋ ਗਿਆ, ਠੀਕ ਹੈ, ਆਪਣਾ ਮਾਂ ਦਾ ਪੁੱਤ ਦਾ ਰਿਸ਼ਤਾ ਹੋ ਗਿਆ, ਪਿਓ ਦਾ ਧੀ ਦਾ ਰਿਸ਼ਤਾ ਹੋ ਗਿਆ, ਇਹ ਨਹੀਂ ਕਰਾਉਣਾ ਚਾਹੀਦਾ। ਉਹਦੇ ਵਿੱਚ ਆਪਾਂ ਨੂੰ ਜਿਹੜਾ ਮੇਨ ਆਪਣਾ ਬਰੀਡਰ ਹੁੰਦਾ ਹੈਗਾ ਉਹ ਆਪਾਂ ਨੂੰ ਚੇਂਜ ਕਰ ਦੇਣਾ ਚਾਹੀਦਾ ਹੈਗਾ।
ਕਦੇ ਵੀ ਆਪਾਂ ਨੂੰ ਇਨਬਰੀਡਿੰਗ ਨਹੀਂ ਕਰਨੀ ਚਾਹੀਦੀ। ਜੇ ਆਪਾਂ ਇਦਾਂ ਬਲੱਡ ਲਾਈਨ ਚੇਂਜ ਕਰਕੇ ਮੈਟਿੰਗ ਕਰਾਉਂਦੇ ਰਹਿੰਦੇ ਹਾਂ, ਪ੍ਰੋਡਕਸ਼ਨ ਲੈਂਦੇ ਰਹਿੰਦੇ ਹਾਂ, ਤਾਂ ਆਪਾਂ ਮਤਲਬ ਬਿਮਾਰੀਆਂ ਤੋਂ ਬਚੇ ਰਹਿੰਦੇ ਹੈਗੇ, ਵਧੀਆ ਪ੍ਰੋਡਕਸ਼ਨ ਆਉਂਦੀ ਹੈ, ਜਾਨਵਰ ਹੈਲਦੀ ਰਹਿੰਦੇ ਆ ਤੇ ਵਧੀਆ ਗਰੋਥ ਕਰਦੇ ਹੈਗੇ। ਇਹ ਚੀਜ਼ ਦਾ ਰਿਜ਼ਲਟ ਹੈਗਾ।
ਇੱਕ ਸਵਾਲ ਇਹਦੇ ਵਿੱਚੋਂ ਹੀ ਇੱਕ ਸਵਾਲ ਹੋਰ ਇਹਦੇ ਵਿੱਚੋਂ ਹੀ ਨਿਕਲਿਆਗਾ। ਜਿਵੇਂ ਤੁਸੀਂ ਗੱਲ ਕੀਤੀ ਵੀ ਮਾਂ ਧੀ ਦਾ, ਭੈਣ ਭਰਾ ਦਾ ਤੇ ਪਿਓ ਧੀ ਦਾ, ਉਹ ਨਹੀਂ ਹੋਣੀ ਚਾਹੀਦੀ। ਤੇ ਮੰਨ ਲਓ ਵੀ ਜੇ ਹੁਣ ਆਪਾਂ ਇੱਕ ਆਪਣਾ ਫਾਰਮ, ਆਪਣੇ ਕੋਲ ਸੌ ਬੱਕਰੀ ਹੈ ਲਗਭਗ, ਉਹਦੇ ਵਿੱਚੋਂ ਅਸੀਂ ਇੱਕ ਬੱਚਾ ਤਿਆਰ ਕਰਨਾ, ਬਰੀਡਰ ਰੱਖਣਾਗਾ, ਉਹ ਉਹ ਬਰੀਡਰ ਉਹ ਸੇਮ ਬੱਕਰੇ ਦੀਆਂ ਉਹਦੇ ਕੋਲ ਜਿਹੜੀਆਂ ਹੈਗੀਆਂ ਨੇ ਬੱਕਰੀਆਂ ਹੋ ਗਈਆਂ, ਉਹਦੇ ਵਿੱਚ ਜਿਹੜਾ ਬੱਚਾ ਤਿਆਰ ਕੀਤਾ ਆਪਾਂ, ਉਸ ਬੱਚੇ ਨੂੰ ਆਪਾਂ ਦੂਜੀਆਂ ਬੱਕਰੀਆਂ ਤੇ ਛੱਡ ਸਕਦੇ ਹਾਂ, ਦੂਜੀਆਂ ਪੱਠਾਂ ਤੇ ਛੱਡ ਸਕਦੇ ਹਾਂ, ਵੀ ਉਹਦੀ ਸਕੀ ਭੈਣ ਉਹਦੀ ਮਾਂ ਨੂੰ ਛੱਡ ਕੇ?
ਹਾਂਜੀ, ਜ਼ਰੂਰ। ਆਪਾਂ ਇਹ ਮਤਲਬ ਆਪਣੇ ਫਾਰਮ ਦਾ ਕੋਈ ਬਰੀਡਰ ਅਗਰ ਬੱਚਾ ਤਿਆਰ ਕਰਦੇ ਹੈਗੇ, ਉਹਨੂੰ ਆਪਾਂ ਅਲੱਗ ਬਲੱਡ ਲਾਈਨ ਦੀਆਂ ਜੋ ਬੱਕਰੀਆਂ ਉਹਨਾਂ ਤੇ ਜ਼ਰੂਰ ਛੱਡ ਸਕਦੇ ਹੈਗੇ।
ਸੇਮ ਬਰੀਡਰ ਦੀਆਂ ਪੱਠਾਂ
ਸੇਮ ਸੇਮ ਤੇ ਨਹੀਂ ਆਪਾਂ ਛੱਡ ਸਕਦੇ।
ਉਹਦੀਆਂ ਪੱਠਾਂ ਤੇ ਨਹੀਂ।
ਹਾਂਜੀ, ਉਹਦੀਆਂ ਪੱਠਾਂ ਤੇ ਨਹੀਂ ਛੱਡ ਸਕਦੇ। ਹੋਰ ਬਲੱਡ ਲਾਈਨ ਦੀਆਂ, ਚਾਹੇ ਤੁਸੀਂ ਇੱਕ ਬਰੀਡਰ ਤੋਂ ਅੱਗੇ ਬਰੀਡ ਤਿਆਰ ਕਰਵਾ ਕੇ, ਠੀਕ ਹੈ, ਆਪਾਂ ਹੋਰ ਦਸ ਬੱਕਰੀਆਂ, ਪੰਜਾਹ ਬੱਕਰੀਆਂ ਆਪਣੇ ਫਾਰਮ ਦੇ ਵਿੱਚ ਹੈ ਅਲੱਗ ਬਲੱਡ ਲਾਈਨ ਦੀਆਂ, ਉਹਨਾਂ ਤੋਂ ਆਪਾਂ ਬਰੀਡ ਲੈ ਸਕਦੇ ਹੈਗੇ।
Thank you, ਬਾਈ ਨੇ ਪੂਰੀ ਡਿਟੇਲ ਨਾਲ ਜਾਣਕਾਰੀ ਦਿੱਤੀ ਹੈ। ਇਹਨਾਂ ਦਾ ਕਾਫੀ ਤਜਰਬਾ, ਪੂਰਾ ਸਿਰਾ ਜਿਹੜਾ ਇਹਨਾਂ ਦਾ ਕੰਮ ਹੈ, ਐਸ ਆਰ ਗੋਟ ਫਾਰਮ ਦਾ ਪੂਰਾ ਨਾਂ ਹੈਗਾ। ਇਹਨਾਂ ਨੇ ਇੱਕ ਸਭ ਤੋਂ ਪਹਿਲਾਂ ਤਾਂ ਪਹਿਲ ਕਦਮੀ ਜਿਹੜੀ ਖੇਤੀ ਕਰਨ ਵਾਲੇ ਪਰਿਵਾਰਾਂ ਦੇ ਵਿੱਚੋਂ ਸ਼ਾਇਦ ਆਪਣੇ ਰੱਖਦੇ ਤਾਂ ਜਾਨਵਰ ਆਏ ਵੱਖਰੇ ਸੀ, ਇਹਨਾਂ ਨੇ ਨਵੇਂ ਕਮਰਸ਼ੀਅਲ ਢੰਗ ਦੇ ਨਾਲ ਜਿਹੜਾ ਇੱਕ ਪ੍ਰੋਫੈਸ਼ਨਲ ਕਿੱਤਾ ਜਿਹੜਾ ਬੱਕਰੀ ਪਾਲਣ ਦਾ ਇਹਨਾਂ ਭਰਾਵਾਂ ਨੇ ਸਟਾਰਟ ਕੀਤਾ ਸੀਗਾ। ਇਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਉਹਨਾਂ ਸਮਾਂ ਦੇ ਵਿੱਚ ਬੜੀਆਂ ਵਾਇਰਲ ਹੋਈਆਂ, ਇਹਨਾਂ ਨੂੰ ਦੇਖ ਦੇਖ ਕੇ ਲੋਕ ਜਾਂਦੇ ਸੀ। YouTube ਦੇ ਉੱਤੇ, Facebook ਤੇ ਇਹਨਾਂ ਦੀ ਵੀਡੀਓ ਹੁੰਦੀਆਂ ਸੀਗੀਆਂ। ਤੇ ਤੁਸੀਂ ਬਾਈ ਯਾਰ ਹੁਣ ਆਪਣੀ ਇੰਟਰਵਿਊ ਚੱਲ ਪਈ ਕਿਤੇ ਹਨਾ, ਤੇ ਤੁਹਾਨੂੰ ਯਾਰ ਤੁਸੀਂ ਇਸ ਕਿੱਤੇ 'ਚ ਆਏ ਕਿਵੇਂ, ਪਹਿਲ ਕਿਵੇਂ ਕੀਤੀ, ਕਿੱਥੋਂ ਸੋਚਿਆ ਵੀ ਯਾਰ ਆਪਾਂ ਬੱਕਰੀਆਂ ਦਾ ਕੰਮ ਕਰਨਾ ਗਾ, ਤੁਸੀਂ ਕਿਵੇਂ ਆਏ ਇਸ ਕਿੱਤੇ 'ਚ?
ਦੇਖੋ, ਤੁਹਾਨੂੰ ਬੱਕਰੀ ਪਾਲਣ ਦੇ ਵਿੱਚ ਸਾਡੀ ਜਰਨੀ ਬਾਰੇ ਮੈਂ ਸ਼ਾਰਟ ਦੇ ਵਿੱਚ ਦੱਸਦਾ ਹਾਂ। ਵੈਸੇ ਉਧਰ ਜੱਜਮੈਂਟ ਵੀ ਚੱਲ ਰਹੀ ਹੈ, ਠੀਕ ਹੈ। ਤੇ ਇਹਦੇ ਵਿੱਚ ਆਉਣ ਦਾ ਮਕਸਦ, ਦੇਖੋ, ਅਸੀਂ ਸਟੱਡੀ ਦੇ ਨਾਲ ਨਾਲ ਕੀ ਹੈ ਸੋਚਿਆ ਕਿ ਕਿਉਂ ਨਾ ਖੇਤੀਬਾੜੀ ਦੇ ਨਾਲ ਇਹ ਕੰਮ ਕੀਤਾ ਜਾਵੇ ਫਾਰਮਿੰਗ ਦਾ। ਤੇ ਇਸ ਚੀਜ਼ ਦੀ ਸਾਨੂੰ ਸਲਾਹ ਇੱਕ ਸਾਡੇ ਰਿਸ਼ਤੇਦਾਰ ਹੀ ਵੈਟਰਨਰੀ ਡਾਕਟਰ ਸੀਗੇ, ਉਹਨਾਂ ਨੇ ਸਾਨੂੰ ਦਿੱਤੀ ਕਿ ਤੁਸੀਂ ਇਦਾਂ ਕਰਕੇ ਵੀ ਉੱਥੇ ਟ੍ਰੇਨਿੰਗ ਹੁੰਦੀ ਹੈ ਮਥੁਰਾ ਦੇ ਵਿੱਚ, ਤੁਸੀਂ ਟ੍ਰੇਨਿੰਗ ਲੈ ਕੇ ਬੱਕਰੀ ਪਾਲਣ ਦਾ ਕੰਮ ਕਰੋ ਤੇ ਬਹੁਤ ਵਧੀਆ ਕੰਮ ਹੈ। ਅਸੀਂ ਸਟੱਡੀ ਦੇ ਨਾਲ ਨਾਲ ਮੈਂ।